ਵੱਡਾ ਲੇਖ ਲਿਖਿਆ ਹੈਗਾ ਡੋਨਲਡ ਟਰੰਪਸ ਇਮੀਗ੍ਰੇਸ਼ਨ ਪਲਾਨਸ, ਉਹਨਾਂ ਦੀਆਂ ਕੀ ਕੀ ਇਮੀਗ੍ਰੇਸ਼ਨ ਦੀਆਂ ਪਲਾਨਸ ਹੋਣਗੀਆਂ। ਕਹਿੰਦੇ ਵੀ ਜਰਾ ਸੋਚੋ ਵੀ ਸ਼ਿਕਾਗੋ ਦੀ ਕਿੰਨੀ ਪੋਪੂਲੇਸ਼ਨ ਆ, ਉਸ ਨੂੰ ਚਾਰ ਗੁਣਾ ਨਾਲ ਮਲਟੀਪਲਾਈ ਕਰ ਦਿਓ, ਇੰਨੇ ਲੋਕ ਆ ਗਿਆਰਾਂ ਮਿਲੀਅਨ ਦੇ ਕਰੀਬ ਜੋ ਲੋਕ ਟਰੰਪ ਹੁਣੀ ਕਹਿੰਦੇ ਆ ਵੀ ਮੈਂ ਅਮਰੀਕਾ ਦੇ ਵਿੱਚੋਂ ਬਾਹਰ ਕੱਢਣੇ ਹੈਗੇ ਆ।
ਜੀ।
ਇਹ ਇੱਕ ਬਹੁਤ ਵੱਡਾ ਆਪਰੇਸ਼ਨ ਹੋਊਗਾ ਯੂ ਐਸ ਦੀ ਹਿਸਟਰੀ ਦੇ ਵਿੱਚ। ਇਹਦੇ ਬਾਬਤ ਨਿਊਯਾਰਕ ਟਾਈਮ ਇਹ ਲਿਖ ਰਹੀ ਆ ਵੀ ਕਿਹੜੇ ਲੋਕਾਂ ਨੂੰ ਜਿਹੜਾ ਟਾਰਗੇਟ ਕੀਤਾ ਜਾਊਗਾ। ਜਿਸ ਤਰ੍ਹਾਂ ਟਰੰਪ ਹੋਣੀ ਕਹਿੰਦੇ ਆ ਵੀ ਸਭ ਤੋਂ ਪਹਿਲਾਂ ਜਿਹੜੇ ਲੋਕਾਂ ਦੇ ਕ੍ਰਿਮੀਨਲ ਰੈਕਰਡ ਹੈਗੇ ਆ, ਫੈਲਨੀਜ਼ ਆ, ਕੁਛ ਨਾ ਕੁਛ ਉਹਨਾਂ ਦੇ ਉੱਤੇ ਚਾਰਜਸ ਲੱਗੇ ਹੈਗੇ ਆ, ਉਹਨਾਂ ਨੂੰ ਡਿਪੋਰਟ ਕੀਤਾ ਜਾਊਗਾ। ਕਹਿੰਦੇ ਇਕੱਲੇ ਉਹਨਾਂ ਨੂੰ ਨਹੀਂ, ਇਹਨਾਂ ਤੋਂ ਬਿਨਾਂ ਅਨਡਾਕੂਮੈਂਟਡ ਮਾਈਗ੍ਰੈਂਟਸ ਜਿਨ੍ਹਾਂ ਦਾ ਬਿਲਕੁਲ ਕਲੀਨ ਰੈਕਰਡ ਹੈਗਾ, ਕੋਈ ਲੈਣਾ ਦੇਣਾ ਨਹੀਂ, ਖਾਸ ਕਰਕੇ ਜੋ ਟੈਂਪਰੇਰੀ ਪ੍ਰੋਟੈਕਟਡ ਸਟੇਟਸ ਦੇ ਉੱਤੇ ਹੈਗੇ ਆ। ਇਹ ਕਈ ਮੁਲਕਾਂ ਦੇ ਲੋਕ ਅਮਰੀਕਾ 'ਚ ਰਹਿ ਰਹੇ ਆ, ਹੇਤੀ ਤੋਂ, ਹੋਰ ਸਾਊਥ ਅਮਰੀਕਾ ਤੋਂ, ਜਦੋਂ ਉੱਥੇ ਕੋਈ ਭੁਚਾਲ ਆਇਆ ਸੀ, ਨੈਚੁਰਲ ਡਿਜ਼ਾਸਟਰ ਆਇਆ ਸੀ, ਉਹਨਾਂ ਨੂੰ ਟੈਂਪਰੇਰੀ ਪ੍ਰੋਟੈਕਟਡ ਸਟੇਟਸ ਦਿੱਤਾ ਗਿਆ ਸੀ, ਕਈ ਦਸਾਂ ਦਸਾਂ ਸਾਲਾਂ ਤੋਂ ਇੱਥੇ ਰਹਿ ਰਹੇ ਆ। ਸੋ ਕੀ ਕੋਰਟਸ ਜਿਹੜੀਆਂ ਆ ਇਹਨੂੰ ਸਾਈਨ ਆਫ ਕਰੂਗੀਆਂ? ਅਨਡਾਕੂਮੈਂਟਡ ਮਾਈਗ੍ਰੈਂਟਸ ਨੂੰ ਜਦੋਂ ਇੱਥੋਂ ਮੂਵ ਕਰਨਾ ਆ, ਉਹ ਕੋਰਟਸ ਤੋਂ ਬਿਨਾਂ ਨਹੀਂ ਕੀਤਾ ਜਾ ਸਕਦਾ। ਪਰ ਟਰੰਪ ਹੁਣੀ ਇਹ ਕਹਿੰਦੇ ਆ ਵੀ ਉਹ ਇੱਕ ਉੱਨੀ ਸਤਾਰਾਂ ਸੌ ਅਠਾਨਵੇਂ ਦਾ ਜਿਹੜਾ ਲਾਅ ਹੈਗਾ ਅਮਰੀਕਾ 'ਚ, Alien Enemies Act of seventeen ninety eight, ਉਸ ਨੂੰ ਜਿਹੜਾ ਬਾਈਪਾਸ ਕਰਕੇ ਜਿਹੜਾ ਆ ਉਹ ਲੋਕਾਂ ਨੂੰ ਡਿਪੋਰਟ ਕਰਨਗੇ। ਪਰ ਜੇ ਉਹਨਾਂ ਨੂੰ ਕੋਰਟ ਦੇ ਥਰੂ ਵੀ ਜਾਣਾ ਪਊਗਾ, ਉਹਨਾਂ ਦੇ ਕੋਲ ਐਡਵਾਂਟੇਜਸ ਹੈਗੇ, ਖਾਸ ਕਰਕੇ ਜੋ ਸੁਪਰੀਮ ਕੋਰਟ ਆ ਉਹਦੇ ਵਿੱਚ ਜੋ ਜੱਜਸ ਆ ਉਹ ਕੰਜ਼ਰਵੇਟਿਵ ਹੈਗੇ ਆ, ਸੋ ਉਹ ਪ੍ਰੈਜ਼ੀਡੈਂਟ ਦੇ ਫਰੈਂਡਲੀ ਹੋਣਗੇ। ਤੇ ਅਗਲਾ ਜਿਹੜਾ ਸਭ ਤੋਂ ਵੱਡਾ ਇਸ਼ੂ ਹੈਗਾ ਆ ਵੀ ਜੋ ਮਾਈਗ੍ਰੈਂਟਸ ਆ, ਜੇ ਇਹਨਾਂ ਨੂੰ ਫੜਿਆ ਜਾਂਦਾ ਆ, ਉਹਨਾਂ ਨੂੰ ਰੱਖਿਆ ਕਿੱਥੇ ਜਾਊਗਾ? ਗਵਰਨਮੈਂਟ ਨੂੰ ਨਵੀਆਂ ਡਿਟੈਂਸ਼ਨ ਸੈਂਟਰ ਬਣਾਉਣੇ ਪੈਣਗੇ ਜਾਂ ਲੀਜ਼ ਕਰਨੇ ਪੈਣਗੇ ਡਿਪੋਰਟ ਕਰਨ ਤੋਂ ਪਹਿਲਾਂ। ਤੇ ਬਹੁਤ ਸਾਰੇ ਜਿਹੜੇ ਮੁਲਕ ਆ ਉਹ ਕੋਆਪਰੇਟ ਨਹੀਂ ਕਰਨਗੇ ਵੀ ਅਸੀਂ ਨਹੀਂ ਵਾਪਸ ਲੈਣੇ ਸਾਡੇ ਜਿਹੜੇ ਸਿਟੀਜ਼ਨ ਆ, ਜਿਨ੍ਹਾਂ ਚੋਂ ਵੈਨਜ਼ੂਏਲਾ ਇੱਕ ਹੈਗਾ ਆ, ਉਹ ਜਿਹੜੀਆਂ ਫਲਾਈਟਸ ਹੁੰਦੀਆਂ ਹੈਗੀਆਂ ਡਿਪੋਰਟ ਕੀਤੇ ਜਾਂਦੇ ਉਹਨਾਂ ਨੂੰ ਲੈਂਦਾ ਨਹੀਂ ਹੈਗਾ। ਸੋ ਇਸ ਤੋਂ ਬਿਨਾਂ ਹੋਰ ਮੁਲਕਾਂ ਨੂੰ ਵੀ ਜੋ ਯੂ ਐਸ ਆ ਉਹ ਉਹਨਾਂ ਨਾਲ ਡੀਲ ਬਣਾ ਸਕਦਾ ਹੈਗਾ ਵੀ ਭਾਈ ਜਿਹੜੇ ਬੰਦੇ ਅਸੀਂ ਡਿਪੋਰਟ ਕਰਨੇ ਆ ਤੁਸੀਂ ਰੱਖ ਲਓ, ਅਸੀਂ ਤੁਹਾਨੂੰ ਜਿਹੜੀ ਫਾਈਨੈਂਸ਼ੀਅਲੀ ਸਪੋਰਟ ਵੀ ਕਰਾਂਗੇ। ਤੁਸੀਂ ਤੁਹਾਨੂੰ ਪਤਾ ਯਾਦ ਹੋਊਗਾ ਆਸਟ੍ਰੇਲੀਆ ਦੇ ਵਿੱਚ ਇੱਕ ਆਸਟ੍ਰੇਲੀਆ ਦੀ ਸਰਕਾਰ ਨੇ ਆਈਲੈਂਡ 'ਚ ਜਿਹੜੇ ਅਨਡਾਕੂਮੈਂਟਡ ਲੋਕ ਆ ਉਹਨਾਂ ਨੂੰ ਉੱਥੇ ਰੱਖਣਾ ਸ਼ੁਰੂ ਕੀਤਾ ਹੈਗਾ। ਟਰੰਪ ਉਹਨਾਂ ਦੀ ਪਲਾਨ ਦੇ ਮੁਤਾਬਕ ਅਠਾਸੀ ਬਿਲੀਅਨ ਡਾਲਰ ਹਰ ਸਾਲ ਜੋ ਅਮਰੀਕਨ ਇਮੀਗ੍ਰੇਸ਼ਨ ਕੌਂਸਲ ਐਸਟੀਮੇਟ ਕਰਦੀ ਆ ਵੀ ਉਹ ਸਪੈਂਡ ਹੋਊਗਾ ਲੋਕਾਂ ਨੂੰ ਡਿਪੋਰਟ ਕਰਨ ਦੇ ਲਈ। ਇਹਦਾ ਮਤਲਬ ਇਹ ਆ ਵੀ ਨੈਸ਼ਨਲ ਇੰਸਟੀਚਿਊਟ ਆਫ ਹੈਲਥ ਦੇ ਬਜਟ ਤੋਂ ਡਬਲ ਤੇ ਚਾਰ ਟਾਈਮ ਨੈਸਾ ਦੇ ਬਜਟ ਤੋਂ ਜਿਹੜਾ ਪੈਸਾ ਆ ਉਹ ਇਹਦੇ ਤੇ ਸਪੈਂਡ ਕੀਤਾ ਜਾਊਗਾ। ਸੋ ਡੈਮੋਕ੍ਰੇਟਸ ਦੀ ਸਪੋਰਟਸ ਸਪੋਰਟ ਜੋ ਆ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਲੈਣੀ ਪਊਗੀ। ਬਹੁਤ ਸਾਰੇ ਲੋਕ ਸੈਲਫ ਡਿਪੋਰਟ ਵੀ ਹੋ ਜਾਊਗੇ, ਕਹਿੰਦੇ ਵੀ ਆਪਣੇ ਆਪ ਉਹ ਅਮਰੀਕਾ ਨੂੰ ਛੱਡ ਕੇ ਚਲੇ ਜਾਊਗੇ, ਜਿਸ ਹਿਸਾਬ ਦੇ ਨਾਲ ਡਰ ਵਾਲਾ ਮਾਹੌਲ ਮਾਈਗ੍ਰੈਂਟਸ ਦੇ ਵਿੱਚ ਬਣਾਇਆ ਜਾ ਰਿਹਾ ਹੈਗਾ।
ਤੇ ਉਹ ਜੋ ਆ ਸਭ ਤੋਂ ਸੌਖਾ ਰਹੂਗਾ ਟਰੰਪ ਐਡਮਿਨਿਸਟ੍ਰੇਸ਼ਨ ਦੇ ਵੀ ਬੰਦੇ ਕਹਿੰਦੇ ਵੀ ਨਹੀਂ, ਅਸੀਂ ਹੁਣ ਆਪ ਹੀ ਛੱਡ ਕੇ ਚੱਲੇ ਜਾਣਾ। ਇਹ ਪਹਿਲੀ ਵਾਰੀ ਨਹੀਂ ਡਿਪੋਰਟੇਸ਼ਨ ਹੋਈ, ਲੱਖਾਂ ਦੇ ਹਿਸਾਬ ਦੇ ਨਾਲ ਬੁਸ਼ ਉਹਨਾਂ ਦੇ ਦੌਰਾਨ, ਓਬਾਮਾ ਦੇ ਦੌਰਾਨ ਤੇ ਬਾਈਡਨ ਉਹਨਾਂ ਦੇ ਦੌਰਾਨ ਹੁੰਦੀ ਰਹੀ ਹੈਗੀ ਆ। ਚਾਰ ਚਾਰ ਲੱਖ, ਦੋ ਦੋ ਲੱਖ ਡਿਪੋਰਟ ਹੁੰਦੇ ਰਹੇ ਆ, ਪਰ ਜਿਸ ਹਿਸਾਬ ਦੇ ਨਾਲ ਗਿਆਰਾਂ ਮਿਲੀਅਨ ਦੀ ਗੱਲ ਕੀਤੀ ਜਾ ਰਹੀ ਆ, ਇਹ ਸਭ ਤੋਂ ਵੱਡਾ ਜਿਹੜਾ ਪ੍ਰੋਜੈਕਟ ਆ ਉਹਨਾਂ ਦੇ ਲਈ ਹੋਊਗਾ। ਨਿਊਯਾਰਕ ਦੇ ਆਫੀਸ਼ੀਅਲਸ ਨਿਊਯਾਰਕ ਸਿਟੀ ਦੇ ਇਹ ਕਹਿ ਰਹੇ ਆ, ਨਿਊਯਾਰਕ ਟਾਈਮ ਦੇ ਮੁਤਾਬਕ, ਜਿਹੜਾ ਉੱਥੇ ਇੱਕ ਬਰੁਕਲਿਨ ਸ਼ੈਲਟਰ ਹੈਗਾ ਜਿਹਦੇ ਵਿੱਚ ਦੋ ਹਜ਼ਾਰ ਤੋਂ ਵੱਧ ਅਸਾਈਲਮ ਸੀਕਰਸ ਹੈਗੇ ਆ, ਉਹ ਉਹ ਕਹਿੰਦੇ ਵੀ ਅਸੀਂ ਕਲੋਜ਼ ਕਰ ਦੇਣਾ ਆ। ਟਰੰਪ ਕਹਿੰਦੇ ਆ ਵੀ ਟਰੰਪ ਹੁਣੀ ਕਹਿੰਦੇ ਆ ਵੀ ਅਸੀਂ ਜੋ ਲੀਜ਼ ਆ ਇਸ ਸ਼ੈਲਟਰ ਦੀ ਉਹ ਅਸੀਂ ਉਸ ਨੂੰ ਸਕ੍ਰੈਪ ਕਰ ਦੇਵਾਂਗੇ ਕਿਉਂਕਿ ਇਹ ਫੈਡਰਲ ਲੈਂਡ ਦੇ ਉੱਤੇ ਹੈਗਾ। ਟਰੰਪ ਹੁਣੀ ਮੈਂਸ਼ਨ ਇਹ ਵੀ ਕੀਤਾ ਹੈ ਵੀ ਜਿਹੜੇ ਮੈਕਸੀਕਨ ਮਾਈਗ੍ਰੈਂਟ ਕੈਰਾਵਨਸ ਆ ਉਹਨਾਂ ਨੇ ਆਲਰੇਡੀ ਵਾਪਸ ਜਾਣਾ ਸ਼ੁਰੂ ਕਰ ਦਿੱਤਾ ਹੈਗਾ ਆ। ਸੋ ਟਰੰਪ ਉਹਨਾਂ ਦੇ ਏਜੰਡੇ ਦੇ ਉੱਤੇ ਚਾਰ ਪੰਜ ਮੇਨ ਇਸ਼ੂ ਹੈਗੇ ਆ, ਕਲਾਈਮੇਟ ਚੇਂਜ ਨੂੰ ਲੈ ਕੇ, ਟੈਰਿਫ ਨੂੰ, ਟੈਕਸਸ ਨੂੰ, ਹੋਰ ਜਿਹੜੀਆਂ ਰਿਪਬਲਿਕਨ ਪ੍ਰਾਇਓਰਟੀਜ਼ ਆ ਤੇ ਖਾਸ ਕਰਕੇ ਜੋ ਇਮੀਗ੍ਰੈਂਟਸ, ਅਨਡਾਕੂਮੈਂਟਡ ਇਮੀਗ੍ਰੈਂਟਸ ਆ ਉਹਨਾਂ ਨੂੰ ਲੈ ਕੇ।
ਜੀ, ਆਪਣਾ ਜਿਹੜਾ ਪ੍ਰੋਗਰਾਮ ਦਾ ਸਮਾਂ ਹਰਜੋਤ ਸਿੰਘ ਜੀ ਉਹ ਸਮਾਪਤੀ ਦੇ ਵੱਲ ਆ ਤੇ ਇੱਥੇ ਆਪਾਂ ਨੂੰ ਜਿਹੜੀ ਇਜਾਜ਼ਤ ਆ ਉਹ ਲੈਣੀ ਪਊਗੀ। ਅ, ਸਰੋਤਿਓ, ਅਗਲਾ ਜਿਹੜਾ ਪ੍ਰੋਗਰਾਮ ਹੈ ਉਹ ਮੱਲੀ ਸਾਹਿਬ ਲੈ ਕੇ ਆਉਣਗੇ ਹਨੇਰੀਆਂ, ਅ, ਮੈਂ ਆਵਾਂਗਾ ਨਾਲ ਹਨੇਰੀਆਂ ਦੇ, ਤੇ ਉਸ ਤੋਂ ਬਾਅਦ ਪ੍ਰੋਗਰਾਮ ਤੁਸੀਂ Punjabi Radio S A ਦੇ ਉੱਤੇ ਸਾਰਾ ਦਿਨ ਜਿਹੜੇ ਲਗਾਤਾਰ ਉਹ ਸੁਣਨੇ ਆ। ਅ, ਪ੍ਰੋਗਰਾਮ ਅਪਡੇਟ ਅਮਰੀਕਾ ਨੂੰ ਅਸੀਂ ਇੱਥੇ ਹੀ ਜਿਹੜਾ ਸਮਾਪਤ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਜਾਣ ਲੱਗੇ ਇੱਕ ਅਹਿਮ ਜਾਣਕਾਰੀ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਦੇ ਚੱਲੀਏ ਕਿ Punjabi Radio ਐਸਏ ਦਾ ਜਿਹੜਾ ਇੰਟਰਨੈਟ Radio ਸੈੱਟ ਆ, ਅਮਰੀਕਾ ਭਰ ਦੇ ਵਿੱਚ ਹੁਣ ਅ, ਸਾਈਬਰ ਸੰਡੇ ਤੇ ਬਲੈਕ ਫਰਾਈਡੇ ਦੇ ਕਰਕੇ ਇੱਕ ਸਪੈਸ਼ਲ ਜਿਹੜੀ ਆਫਰ ਆ ਉਹ Punjabi Radio ਐਸਏ ਦੇ ਸਰੋਤਿਆਂ ਦੇ ਲਈ ਆ ਕਿ ਤੁਸੀਂ ਅਮਰੀਕਾ ਭਰ ਦੇ ਵਿੱਚ ਜਿੱਥੇ ਵੀ ਕਿਤੇ ਉਹਨੂੰ ਮੇਲ ਕਰਦਾ ਕਰਨਾ ਚਾਹੁੰਦੇ ਆ, ਮੰਗਵਾਉਣਾ ਚਾਹੁੰਦੇ ਆ, ਆਰਡਰ ਕਰਨਾ ਚਾਹੁੰਦੇ ਆ, ਉਹਦੇ ਲਈ ਜਿਹੜੀ ਸ਼ਿਪਿੰਗ ਚਾਰਜਸ ਆ ਉਹ ਤੁਹਾਨੂੰ ਨਹੀਂ ਪੈਣਗੇ। ਉਹਦੇ ਨਾਲ ਤੁਸੀਂ ਇੱਕ ਜਿਹੜੀ ਅਮਾਉਂਟ ਆ ਸ਼ਿਪਿੰਗ ਚਾਰਜਸ ਵਾਲੀ ਉਹ ਤੋਂ ਬਚਾ ਸਕਦੇ ਹੋ ਆਪਣੀ, ਤੇ ਆਪਣੇ ਜਿਹੜੇ ਅ, ਨੇੜਲੇ ਨੇ, ਮਿੱਤਰ ਪਿਆਰੇ ਨੇ, ਰਿਸ਼ਤੇਦਾਰ ਨੇ, ਉਹਨਾਂ ਨੂੰ ਅਮਰੀਕਾ ਦੇ ਵਿੱਚ ਕਿਤੇ ਵੀ ਤੁਸੀਂ ਉਹ radio set, internet radio set ਜਿਹੜਾ ਉਹ ਗਿਫਟ ਕਰ ਸਕਦੇ ਹੋ। ਆਰਡਰ ਕਰਨ ਦੇ ਲਈ ਅ, ਚਾਰ ਨੰਬਰ ਆ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅ, ਕੁਛ ਕੁ ਸਾਡੇ ਕੋਲ Radio ਸੈੱਟ ਬਚੇ ਨੇ, ਸੋ ਲਿਮਟਿਡ ਨੇ। ਜੇਕਰ ਤੁਸੀਂ ਆਰਡਰ ਕਰਦੇ ਹੋ ਤਾਂ ਤੁਸੀਂ ਅ, ਇਸ ਆਫਰ ਦੇ ਜਿਹੜੇ ਹਿੱਸੇਦਾਰ ਆ ਉਹ ਜ਼ਰੂਰ ਬਣ ਸਕਦੇ ਆ।
ਸੋ ਬਿਲਕੁਲ ਪ੍ਰਵੀਨ ਜੀ, ਜਿਹੜੇ ਸਾਡੇ ਇੰਟਰਨੈਟ Radio ਸੈਟਸ ਦੀ ਪ੍ਰਾਈਸ ਆ ਉਹ ਜੋ ਦੋ ਹਜ਼ਾਰ ਦਸ ਸੀ ਹੁਣ ਵੀ ਉਹੀ ਆ।
ਜੀ ਹਾਂਜੀ, ਹੁਣ ਵੀ ਉਹੀ ਹੈ ਬਿਲਕੁਲ, ਚੌਦਾਂ ਸਾਲਾਂ ਬਾਅਦ ਵੀ ਉਹੀ ਹੈ।
ਆਪਾਂ ਕੋਈ ਉਹਦੇ ਚੋਂ ਪ੍ਰੋਫਿਟ ਨਹੀਂ ਕੱਢਦੇ ਹੈਗੇ, ਪਰ ਇਹ ਜ਼ਰੂਰ ਆ ਵੀ ਗਾਹਾਂ ਨੂੰ ਆਪਾਂ ਹੋਰ ਮੰਗਾਣੇ ਨਹੀਂ।
ਜੀ ਜੀ ਹੂੰ
ਤੁਹਾਨੂੰ ਪਤਾ ਹੈ ਵੀ ਟੈਰਿਫ ਲੱਗ ਗਿਆ ਤਾਂ ਫਿਰ ਹੁਣ ਕੋਲੋਂ ਪੈਸੇ ਪਾ ਕੇ ਥੋੜ੍ਹਾ ਦੇਵਾਂਗੇ।
<laughs> ਟੈਰਿਫ ਦੀਆਂ ਤਾਂ ਖਬਰਾਂ ਦੇਈ ਜਾਂਦੇ ਤੁਹਾਨੂੰ।
ਤੇ ਦੂਸਰੇ ਦੂਸਰੇ ਨੰਬਰ ਤੇ ਜਿਹੜੇ ਜਿਹੜੇ ਵੀ ਸਾਡੇ ਪੰਦਰਾਂ Radio ਸਟੇਸ਼ਨ ਜਿਹੜੇ ਏਰੀਏ 'ਚ ਆ, ਯੂਬਾ ਸਿਟੀ, ਸੈਕਰਾਮੈਂਟੋ, ਸਟਾਕਟਨ, ਮੋਡੈਸਟੋ, ਫਰਿਜ਼ਨੋ, ਬੇਕਰਸਫੀਲਡ, ਬੇ ਏਰੀਆ 'ਚ, ਤੁਹਾਡੇ ਘਰਾਂ ਦੇ ਵਿੱਚ ਜਿਹੜੇ ਛੋਟੇ Radio ਸੈਟਸ ਆ ਉਹ ਬੜੇ ਸਸਤੇ ਜਿਹੇ ਰੇਟ ਦੇ ਉੱਤੇ ਆ।
ਜੀ ਹੂੰ
ਜੇ ਨਹੀਂ ਹੈਗੇ ਉਹਨਾਂ ਨੂੰ ਘਰਾਂ ਦੇ ਵਿੱਚ ਵੀ ਰੱਖੋ, ਕਾਰਾਂ 'ਚ ਤੁਸੀਂ ਸੁਣਦੇ ਹੈਗੇ ਆ।
ਜੀ ਬਿਲਕੁਲ।
ਹੋਰ ਤੁਹਾਡੇ ਆਂਢੀ ਗੁਆਂਢੀ ਕੋਈ ਦੋਸਤ ਮਿੱਤਰ ਪਰਿਵਾਰ ਨਵੇਂ ਆਏ ਹੁੰਦੇ ਆ, ਉਹਨਾਂ ਨੂੰ ਅਮਰੀਕਾ ਬਾਰੇ ਨੌਲੇਜ, ਹੋਰ ਸਿਹਤ ਸੰਭਾਲ ਬਾਰੇ, ਇਮੀਗ੍ਰੇਸ਼ਨ ਬਾਰੇ ਬਹੁਤ ਕੁਝ ਜਾਣਕਾਰੀ ਜਿਹੜੀ ਆ ਤੁਹਾਨੂੰ Radio ਤੋਂ ਮਿਲਦੀ ਆ। ਬੰਦੇ ਜਿਹੜੇ ਆ ਉਹ ਮੈਂਟਲੀ ਵੀ ਸੈੱਟ ਰਹਿੰਦੇ ਆ। ਵੱਖ-ਵੱਖ ਪ੍ਰੋਗਰਾਮਾਂ ਦੇ ਸਾਨੂੰ ਬਹੁਤ ਵਾਰ ਲੋਕਾਂ ਨੇ ਦੱਸਿਆ ਵੀ ਅਸੀਂ ਡਿਪਰੈਸ਼ਨ ਚਲੇ ਗਏ ਸੀ ਜਦੋਂ ਤੋਂ Radio ਸੁਣਨ ਲੱਗੇ ਆ ਤੇ ਸਾਡਾ ਜਿਹੜਾ ਆ ਸਿਹਤ ਬਹੁਤ ਵਧੀਆ ਰਹੀ ਆ ਉਹਦੇ ਤੋਂ। ਸੋ ਉਹ ਜ਼ਰੂਰ ਲੈ ਕੇ ਦੇ ਦਿਆ ਕਰੋ, ਕਿਉਂਕਿ ਜਿਹੜੇ ਗਿਫਟ ਕੋਈ ਸੂਟ ਦਿੰਦੇ ਆ, ਕੋਈ ਹੋਰ ਦਿੰਦੇ ਆ ਕ੍ਰਿਸਮਸ ਤੇ thanks giving ਤੇ, ਉਹ ਬੰਦਾ ਭੁੱਲ ਜਾਂਦਾ ਆ।
<laughs>
ਇਹ ਚੀਜ਼ ਜਿਹੜੀ ਆ ਉਹ ਲੋਕਾਂ ਨੇ ਕੋਲ ਰੱਖਣੀ ਆ, ਕਿਉਂਕਿ ਸਾਨੂੰ ਪਤਾ ਉਦੋਂ ਲੱਗਦਾ ਜਦੋਂ ਕਈ ਬੰਦੇ ਮਿਲਦੇ, ਭਾਜੀ ਇਹ ਬਾਈ ਸਾਲਾਂ ਤੋਂ ਸਾਡੇ ਕੋਲ ਸੇਮ ਹੀ Radio ਪਿਆ, ਅਸੀਂ ਸੁਣੀਦਾ ਆ।
ਹਾਂਜੀ ਹਾਂਜੀ। ਹੂੰ ਹੂੰ
ਤੇ ਸੋ ਇਸ ਕਰਕੇ ਲਗਭਗ ਜਿੱਥੇ ਜਿੱਥੇ ਵੀ ਸਾਡੇ ਟੈਰੇਸਟਰੀਅਲ Radio ਸਟੇਸ਼ਨਸ ਹੈਗੇ ਆ California ਦੇ ਵਿੱਚ, ਉਹ ਉਹਨਾਂ ਏਰੀਆ 'ਚ ਬਹੁਤੇ ਸਟੋਰਾਂ ਤੇ Radio ਰੱਖੇ ਹੋਏ ਆ। ਪਰ ਜਾਣ ਤੋਂ ਪਹਿਲਾਂ ਇੱਕ ਵਾਰੀ ਕਾਲ ਕਰ ਲਿਓ, ਫਿਰ ਤੁਹਾਨੂੰ ਦੱਸ ਦਾਂਗੇ ਵੀ ਕਿਹੜੇ ਗਰੋਸਰੀ ਸਟੋਰ ਦੇ ਉੱਤੇ ਜਾਂ ਕਿੱਥੇ ਤੁਸੀਂ ਆਫਿਸ ਦੇ ਵਿੱਚ ਜਾਂ ਤੁਸੀਂ ਮੇਲ ਕਰਵਾਉਣਾ ਹੈ, ਤੇ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ ਤੇ ਤੁਸੀਂ ਕਾਲ ਕਰ ਸਕਦੇ ਹੋ ਤੇ ਤੁਹਾਨੂੰ ਜਿਹੜੇ Radio ਸੈਟਸ ਆ ਉਹ ਆਪਾਂ ਦੇਵਾਂਗੇ। ਪਰ ਹੁਣ ਖਬਰਾਂ ਤੁਸੀਂ ਕਈ ਦਿਨਾਂ ਤੋਂ ਸੁਣ ਰਹੇ ਆ, ਸਮਾਨ ਹੋਰ ਬਹੁਤ ਜ਼ਿਆਦਾ ਮਹਿੰਗਾ ਹੋ ਜਾਣਾ ਆ ਤੇ ਉਸ ਤੋਂ ਪਹਿਲਾਂ ਆਪਾਂ ਰੇਟ ਸੇਮ ਹੀ ਰੱਖੇ ਹੈਗੇ ਆ।
ਜੀ ਜੀ। ਹੂੰ
ਐਕਚੁਅਲੀ ਇਹ Radio ਦੀ ਕੋਈ ਸੈਟਸ ਤੋਂ ਪ੍ਰੋਫਿਟ ਨਹੀਂ ਅਸੀਂ ਬਣਾਉਣੇ, ਉਹ ਸਿਰਫ ਇਹੀ ਆ ਵੀ ਵੱਧ ਤੋਂ ਵੱਧ ਲੋਕ ਜਿਹੜੇ ਆ ਉਹ Radio ਦੇ ਪ੍ਰੋਗਰਾਮਸ ਨੂੰ ਸੁਣਨ।
ਸੁਣ ਸਕ
ਬਾਕੀ ਜਿਹੜਾ Radio ਦੀ ਕੋਈ ਇਨਕਮ ਹੁੰਦੀ ਆ ਉਹ ਤਾਂ ਐਡਵਰਟਾਈਜ਼ਮੈਂਟਸ ਤੋਂ ਹੁੰਦੀ ਆ।
ਜੀ ਜੀ ਬਿਲਕੁਲ। ਸੋ ਸਾਡਾ ਸੋਸ਼ਲ ਮੀਡੀਆ ਉੱਤੇ ਸਹਿਯੋਗ ਜ਼ਰੂਰ ਕਰਿਆ ਕਰੋ। ਅਸੀਂ YouTube ਦੇ ਉੱਤੇ ਆ, ਸਬਸਕ੍ਰਾਈਬ ਜ਼ਰੂਰ ਕਰੋ, Facebook ਦੇ ਉੱਤੇ ਸਾਡੇ ਨਾਲ ਜੁੜੋ, TikTok ਦੇ ਉੱਤੇ ਅਸੀਂ ਹੈਗੇ ਆ, Instagram ਤੇ ਆ, ਜਿੰਨੇ ਵੀ Twitter ਦੇ ਉੱਤੇ ਸਾਨੂੰ ਤੁਸੀਂ ਫੋਲੋ ਕਰ ਸਕਦੇ ਹੋ। ਜਿੰਨੇ ਵੀ ਸੋਸ਼ਲ ਮੀਡੀਆ ਦੇ ਜਿਹੜੇ ਪਲੇਟਫਾਰਮ ਨੇ ਉਹਨਾਂ ਦੇ ਉੱਤੇ ਤੁਸੀਂ Punjabi Radio U S A ਦਾ ਸਹਿਯੋਗ ਜਿਹੜਾ ਉਹ ਜ਼ਰੂਰ ਕਰੋ। ਇਹਦੇ ਇਹਨਾਂ ਗੱਲਾਂ ਦੇ ਨਾਲ ਹੀ ਅਸੀਂ ਲੈਂਦੇ ਹਾਂ ਤੁਹਾਡੇ ਤੋਂ ਇਜਾਜ਼ਤ। ਮੇਰੇ ਪ੍ਰਵੀਨ ਸ਼ਰਮਾ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ।
ਤੇ ਹਰਜੋਤ ਸਿੰਘ ਵੱਲੋਂ
ਸੁਣਦੇ ਰਹੋ Punjabi radio U S A.
U S.